ਖੁੱਲ ਜੋਟ ਵੀ ਤੇ ਖੁੱਲਦੀ ਵੀ ਹੈ, ਦੋਨੇ ਚ ਹੀ ਆਹ ਚੀਜ਼ ਵਧੀਆ ਨਾ।
ਹਾਂ, ਖੁੱਲਦੀ ਵੀ ਆਪਣੀ ਖੁੱਲਦੇ ਬਾਕੀ
ਨਾਲੇ ਖੁੱਲਦੀ ਸਿੰਗਲ ਕਰਨੀ ਸਿੰਗਲ ਕਰ ਲਓ, ਡਬਲ ਕਰਨੀ ਡਬਲ ਕਰ ਲਓ। ਇਹ ਕੀ ਰੇਟ ਦੱਸਿਆ ਜੀ? ਵੀ ਪਏ ਆ
ਜਾਲ, ਛਤਰੀਆਂ, ਪਿੰਜਰੇ, ਨਲਕੀਆਂ, ਖੱਲਾਂ, ਝਾਂਜਰਾਂ, ਕੱਪੜਾ ਤਹਿ ਵਾਲਾ, ਝਾਲਰ ਵਾਲਾ ਕੱਪੜਾ, ਬਦਾਮ ਕਟਰ, ਖੁੱਡੇ 'ਚ ਲੱਗਣ।
ਹਾਂਜੀ, ਹੂੰ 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 ਬਾਬਿਓ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ। ਲਓ ਜੀ, ਤੇ ਆਪਾਂ ਕਰਤੀ ਆ ਵਲੌਗ ਦੀ ਸਟਾਰਟਿੰਗ। ਟਾਈਮ ਤਾਂ ਹੋ ਗਿਆ ਇੱਕ ਦਾ, ਇੱਕ ਵੱਜ ਗਿਆ ਲਗਭਗ। ਤੇ ਇੱਥੇ ਆਪਣੇ ਭੈਣ ਨੂੰ ਛੱਡਣ ਆਇਆ ਸੀ ਮੈਂ ਸ਼ੇਖਪੁਰੇ ਪਿੰਡ, ਤੇ ਇਸ ਕਰਕੇ ਵੀਡੀਓ ਦੀ ਮਤਲਬ ਹੋਇਆ ਨਹੀਂ, ਹੁਣ ਮੁੜਿਆ ਜਾਣਾ ਮੈਂ। ਤੇ ਹੁਣ ਕਿਹੜਾ ਚੱਲਦੇ ਬਾਬੇ ਘਰੇ, ਮੈਂ ਚਲੋ ਨਾਲ ਦੀ ਨਾਲ ਵਲੌਗ ਦੀ ਸਟਾਰਟਿੰਗ ਕਰ ਦਈਏ। ਤੇ ਬਾਕੀ ਗੱਲਾਂ ਬਾਅਦ ਚ ਪਤਾ ਨਹੀਂ, ਹੁਣ ਪਹਿਲਾਂ ਪਿੰਡ ਚੱਲੀ ਗਿਆ ਸਭ ਤੋਂ ਪਹਿਲਾਂ ਨਾ, ਐਵੇਂ ਗੀਤ ਜਿਹਾ ਬਣਾਉਣ ਦਾ ਫਾਇਦਾ ਨਹੀਂਗਾ। ਪਿੰਡ ਚੱਲ ਕੇ ਵੇਹਣੇ ਕੀ ਕਰਨਾ ਹਨਾ, ਮਨਪ੍ਰੀਤ ਕੋਲ ਚੱਲਦੇ, ਤਾਂ ਹੀ ਮੈਂ ਛੱਡ ਕੇ ਬਸ ਚਾਹ ਪਾਣੀ ਪੀ ਕੇ ਦਵਾ ਦਾ ਫਿਰ ਤੁਰ ਹੀ ਪਿਆ ਮੈਂ। ਤੇ ਚਲੋ ਬਾਬੇ ਚੱਲ ਗਏ ਆਪਾਂ, ਤੇ ਚੱਲ ਕੇ ਕਰਦੇ ਤੁਹਾਡੇ ਨਾਲ ਸ਼ੇਅਰ ਨਾ। ਤੇ ਪਿੰਡ ਜਾਂਦੇ ਸੀ ਤੇ ਰਾਹ 'ਚ ਆਪਾਂ ਨੂੰ ਦੁਕਾਨ ਮਿਲੀ ਆ ਕਬੂਤਰਾਂ ਦੇ ਸਮਾਨ ਵਾਲੀ, ਇਹ ਵਾ ਠੀਕ ਹੈ। ਤੇ ਇਹ ਆਪਾਂ ਚੱਲ ਕੇ ਤੁਹਾਨੂੰ ਦਿਖਾਉਣੇ ਹੈਗੇ ਨਾ ਕਿ ਕੀ ਕੀ ਸਮਾਨ ਆ, ਲਟਰਾਂ ਪਟਰ। ਮੈਂ ਚੱਲ ਮਾੜੀ ਮੋਟੀ ਨਾਲੇ ਵੀਡੀਓ ਬਣਾ ਲਾਂਗੇ, ਤੇ ਨਾਲੇ ਮੈਂ ਤੁਹਾਨੂੰ ਬਾਜੀਆਂ ਬੂਰੀਆਂ, ਬਾਕੀ ਜਿਹੜੇ ਜਾਲ ਜੂਲ ਤੇ ਬਾਜੀ ਵਾਲੇ ਪਿੰਜਰੇ ਸਮਾਨ ਸਾਰਾ ਹਨਾ ਬਾਈਆਂ ਕੋਲੇ, ਉਹ ਚੱਲ ਕੇ ਵੇਹਣੇ ਆਪਾਂ, ਠੀਕ ਆ। ਚਲੋ ਚੱਲੀਏ। ਆਏ ਸੀ ਬਾਈ ਕੋਲੇ ਤੇ। ਬਾਈ ਪਿੰਡ ਕਿਹੜਾ ਇਹ?
ਕੁਛ ਨਹੀਂ ਜੀ।
ਹੋਰ ਸ਼ਮੀਰ ਹੈ। ਤੇ ਮਾੜਾ ਮੋਟਾ ਦੱਸ ਸਕਦਾ ਵੀ ਛਤਰੀਆਂ ਛੁਤਰੀਆਂ ਬਾਰੇ ਰੇਟ ਰੂਟ ਆਪਣਾ? ਆਹ ਜਿਹੜੀ ਛਤਰੀ ਬਣ ਰਹੀ ਹੈ, ਰੇਟ ਰੂਟ ਕੀ ਹੈ ਬਾਈ ਇਹਦਾ?
ਰੇਟ ਇਹ ਦੋ ਬਾਈ ਦੋ ਦੀ ਛਤਰੀ ਆਪਾਂ ਸਾਢੇ ਤਿੰਨ ਸੌ ਰੁਪਏ ਦੀ।
ਦੋ ਬਾਈ ਦੋ ਦੀ ਸਾਢੇ ਤਿੰਨ ਸੌ ਦੀ।
ਹਾਂਜੀ,
ਤੇ ਜਿਹੜੇ ਆਪਣੇ ਮੰਨ ਕੇ ਚਲੋ ਆਹ ਬਾਜੀਆਂ ਵਾਲੇ ਹੁੰਦੇ ਜਾਲ ਮਤਲਬ ਪਿੰਜਰੇ ਕਬੂਤਰ ਪਾਉਣ ਵਾਸਤੇ, ਬਾਜੀ ਤੇ ਲਿਜਾਣ ਵਾਸਤੇ,
ਗੋਲ ਪਿੰਜਰਾ ਆਪਣੇ ਕੋਲੇ ਸੱਤ ਸੌ ਰੁਪਏ ਤੋਂ ਸਟਾਰਟ ਹੈ ਜੀ।
ਕਿਹੜੇ ਕਿਹੜੇ ਦਿਖਾ ਦਿਓ ਮਾੜਾ ਜਿਹਾ।
ਆਹ ਲੱਗੇ ਪਏ ਆ ਬਾਈ।
ਸੱਤ ਕਿੱਥੇ ਤੱਕ ਰੇਟ ਆਪਣਾ?
ਬੱਤੀ ਸੌ ਰੁਪਏ ਤੱਕ ਮਿਲ ਜਾਣਗੇ ਜੀ ਜੋਟਾਂ ਤੇ ਪਿੰਜਰੇ।
ਆ ਜੋ ਜੋਟ ਕੀ ਰੇਟ ਆ ਬਈ?
ਜੋਟ ਦੋ ਹਜ਼ਾਰ ਰੁਪਏ ਦੀ ਵੀ ਮਿਲ ਜੂ, ਪੱਚੀ ਸੌ ਦੀ ਵੀ ਮਿਲ ਜੂ, ਬੱਤੀ ਸੌ ਰੁਪਏ ਦੀ ਵੀ ਮਿਲ ਜੂ।
ਅੱਛਾ ਠੀਕ ਹੈ ਜੀ।
ਤੇ ਜਿਹੜੇ ਹੈਗੇ ਆ ਪਿੰਜਰੇ, ਪਿੰਜਰਾ ਸੱਤ ਸੌ ਰੁਪਏ ਦਾ, ਨੌ ਸੌ ਰੁਪਏ।
ਹੂੰ ਠੀਕ ਹੈ ਠੀਕ ਹੈ। ਆ ਵੀ ਵੈਸੇ ਆਹ ਚੀਜ਼ਾਂ ਵੀ ਕਬੂਤਰਾਂ ਵਾਸਤੇ ਕਿ ਮੰਨ ਲਾ ਵੀ ਹੋਰ ਚੀਜ਼ਾਂ ਵਾਸਤੇ?
ਕਬੂਤਰਾਂ ਵਾਸਤੇ ਵੀ ਹੈਗੇ, ਚਿੜੀਆਂ ਤੋਤਿਆਂ ਵਾਸਤੇ, ਮੁਰਗਿਆਂ ਵਾਸਤੇ, ਹਾਂਜੀ, ਸਾਰੇ ਕੰਮ ਆਏ।
ਬਸ ਕੋਈ ਵੀ ਚੀਜ਼ ਤਾੜ ਲਓ, ਕੁੱਕੜ ਵੀ ਤੜ ਜਾਂਦੇ ਨਾ। ਤੇ ਡੋਲੀਆਂ ਦਾ ਕੀ ਰੇਟ ਆ ਵੀ? ਤਿੰਨ ਵਾਲੀ ਡੋਲੀ ਆਪਣੀ ਉਹ ਪਈ ਜੀ ਮੰਨ ਕੇ ਚਲੋ।
ਡੋਲੀਆਂ ਵਾਲੀ ਡੋਲੀ ਆਪਣੇ ਕੋਲੇ ਸੋਲਾਂ ਸਤਾਰਾਂ ਸੌ ਰੁਪਏ ਤੋਂ ਸਟਾਰਟ ਹੈ ਜੀ।
ਅੱਛਾ ਆਹ ਵਾਲੀ ਹੈ ਸੋਲਾਂ ਸਤਾਰਾਂ ਸੌ ਸਟਾਰਟ ਆ ਡੋਲੀ।
ਜੋ ਪੱਚੀ ਸੌ, ਪੈਂਤੀ ਸੌ।
ਠੀਕ ਹੈ ਠੀਕ ਹੈ। ਆਹ ਵੇਖੋ ਡੋਲੀਆਂ ਬਈ ਸੋਲਾਂ ਸਤਾਰਾਂ ਸੌ ਸਟਾਰਟ ਹੋ ਜਾਂਦੀਆਂ ਇਹ, ਤੇ ਪੱਚੀ ਸੌ ਬਾਕੀ ਰੇਟ ਜੇ ਮਰਜ਼ੀ ਵੇਖ ਲਓ ਅਗਲਾ ਆਪਦਾ। ਇੱਧਰ ਆਹ ਛਤਰੀਆਂ ਪਈਆਂ ਇੱਧਰੋਂ, ਠੀਕ ਹੈ, ਤਿੰਨ ਸੌ ਦੋ ਬਾਈ ਦੋ ਦੀ ਤਿੰਨ ਸੌ ਦੀ ਛਤਰੀ ਆਉਂਦੀ ਹੈਗੀ। ਇਹ ਆਹ ਦੇਖ ਲਓ, ਠੀਕ ਹੈ, ਤਿੰਨ ਕੁ ਸੌ ਛਤਰੀ ਆਉਂਦੀ ਹੈਗੀ। ਤੇ ਬਾਕੀ ਆਹ ਦੂਜਾ ਸਮਾਨ ਪਿਆ ਆਪਣਾ ਕਬੂਤਰ ਕਬਾਤਰ ਬਾਈ ਤੇ ਲੈ ਕੇ ਆਏ ਨੇ ਨਾ। ਆਹ ਹੱਥ ਵੇਖ ਲਓ ਨਾਂ ਬਾਈ ਦਾ ਦੁਕਾਨ ਦਾ, ਤੇ ਕੋਟ ਸ਼ਮੀਰ। ਤੇ ਬਾਕੀ ਤੁਹਾਨੂੰ ਹੋਰ ਜਾਣਕਾਰੀ ਦਿੰਦੇ ਮਾੜੀ ਮੋਟੀ ਜੇ ਕੋਈ ਅੰਦਰ ਹੈਗਾ ਸਮਾਨ ਹੋਰ ਹੀ। ਕਬੂਤਰਾਂ ਵਾਸਤੇ ਹੋਰ ਕੀ ਕੀ ਸਮਾਨ ਹੁੰਦਾ ਜੀ ਆਪਣਾ?
ਕਬੂਤਰਾਂ ਵਾਲੀ ਸਾਰੀ ਆਈਟਮ ਵੀ ਮਿਲ ਜੂ, ਅੰਦਰ ਨਿਗਾਹ ਮਰਾ ਲੈਟ ਛੱਡ ਦੇ
ਆਇਆ ਬਾਈ ਮਾੜਾ ਜਿਹਾ, ਤੂੰ ਆਇਆ ਹੁਣ
ਇਹ ਹੱਥ ਵਾਲੇ ਲਿਬੜੇ ਆ
ਬਸ ਮਾੜਾ ਰੇਟ ਰੂਟ ਦੱਸ ਦਿੰਦਾ ਬਸ ਸੌਖਾ ਹੁੰਦਾ ਨਾ। ਕਿਹੜਾ ਕਿਹੜਾ ਸਮਾਨ ਹੈ ਦੇਖੋ ਆਈ ਬਾਈ ਮਾੜਾ ਜਿਹਾ।
ਮੈਂ ਕੱਢੀ ਦੇ
ਜਿਵੇਂ ਆਹ ਵੇਖੋ ਬਾਬੇ ਪਏ ਇੱਥੇ ਜਾਲ ਜੁਲ ਨਾ ਡੋ ਜੋਟਾਂ ਪਈਆਂ ਤੇ। ਕੀ ਕੀ ਸਮਾਨ ਆ ਬਈ ਆਪਣੇ ਕੋਲ ਕਬੂਤਰਾਂ ਦਾ? ਮੰਨ ਕੇ ਚਲੋ ਆਪਾਂ ਫੀਡਰ ਫੂਡਰ ਵੀ ਪਏ ਆ ਨਾ, ਡਰਿੰਕਰ ਵੀ ਪਏ ਆ।
ਕਬੂਤਰਾਂ ਦੇ ਜਾਲ, ਛਤਰੀਆਂ, ਪਿੰਜਰੇ, ਨਲਕੀਆਂ, ਠੱਲਾਂ, ਝਾਂਜਰਾਂ, ਕੱਪੜਾ ਤਹਿ ਵਾਲਾ, ਝਾਲਰ ਵਾਲਾ ਕੱਪੜਾ, ਬਦਾਮ ਕਟਰ, ਖੁੱਡੇ 'ਚ ਲੱਗਣ ਵਾਲੇ, ਬੈਠਣ ਵਾਲੇ, ਡੀ ਕੱਪ, ਥਿੰਨਰ, ਰੰਗ, ਪ੍ਰੈਸ਼ਰ ਵਾਲੇ ਕਲਰ, ਹਾਂ, ਟਰੇ ਟਰੇਆਂ ਦਾਣਿਆਂ ਵਾਲੀਆਂ, ਆਂਡਿਆਂ ਵਾਲੀਆਂ ਟੋਕ ਟੋਕਰੀਆਂ, ਫੋਲਡਿੰਗ ਢਾਂਗੇ, ਨੈਟ ਬਣਿਆ ਬਣਾਇਆ।
ਹਾਂਜੀ। ਹੂੰ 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 ਅੱਛਾ ਜੀ। ਪਾ ਕੱਪੜਾ ਕੁਪੜਾ ਸਭ ਕੁਝ ਕੁੱਲ ਮਿਲਾ ਕੇ ਵੀ ਸਭ ਸਮਾਨ ਹੈਗਾ ਹੀ ਆਪਣੇ ਕੋਲੇ। ਠੀਕ ਹੈ, ਠੀਕ ਆ। ਆ ਮਾੜੀ ਜੋੜੀ ਲਾ ਕੇ ਦਿਖਾ ਨਾ ਬਈ, ਆ ਜੋਟ ਆਪਣੀ ਦਿਖਾ ਦਈਏ ਮਾੜੀ ਵੀਡੀਓ।
ਇਹ ਹੱਥ ਵਾਲੇ ਨਿਕਲਣੇ।
ਅੱਛਾ ਵੀ ਉਹ ਹੱਥ ਲਿਬੜਿਆ ਬਾਈ ਰੰਗ ਵਾਲੇ। ਇਹ ਆਪਣੀ ਜਿਹੜੀ ਆਹ ਜੋਟ ਹੈਗੀ, ਇਹ ਕਿੰਨੇ ਦੀ ਹੈ ਬਈ ਯਾਰ?
ਇਹ ਖੁੱਲਦੀ ਜੋਟ ਹੈ ਜੀ ਆਪਣੀ, ਇਹਦੇ ਵਿੱਚੋਂ ਪਿੰਜਰੇ ਨਿਕਲਦੇ ਆ ਦੋ, ਇਹਦੇ ਵਿੱਚੋਂ ਦੋ ਪਿੰਜਰੇ ਨਿਕਲਦੇ ਆ, ਅੱਜ ਤੱਕ ਬਣਾਈ ਨਹੀਂ ਕਿਸੇ ਨੇ ਖੁੱਲਦੀ ਜੋਟ।
ਅੱਛਾ ਬਈ, ਅੱਛਾ ਠੀਕ ਹੈ, ਠੀਕ ਹੈ ਬਈ। ਅੱਛਾ ਵੀ ਖੁੱਲ ਜੋਟ ਵੀ ਤੇ ਖੁੱਲਦੀ ਵੀ ਹੈ, ਦੋਨੇ ਚ ਹੀ ਆਹ ਚੀਜ਼ ਵਧੀਆ ਨਾ।
ਹਾਂ, ਖੁੱਲਦੀ ਵੀ ਆ, ਪਿੰਜਰੇ ਪਿੰਜਰੇ ਵੱਖ ਵੱਖ। ਹਾਂ,
ਨਾਲੇ ਖੁੱਲਦੀ ਸਿੰਗਲ ਕਰਨੀ ਸਿੰਗਲ ਕਰ ਲਓ, ਡਬਲ ਕਰਨੀ ਡਬਲ ਕਰ ਲਓ। ਇਹ ਕੀ ਰੇਟ ਦੱਸਿਆ ਜੀ?
ਇਹ ਵਧੀਆ ਦਾ ਰੇਟ ਅਠਾਈ ਸੌ ਰੁਪਏ ਜੀ, ਹਲਕੀ ਕੁਆਲਿਟੀ 'ਚ ਰੇਟ ਘੱਟ ਜੂਗਾ।
ਇਹ ਇਹ ਕਿੰਨੇ ਦੀ ਆ ਹੁਣ?
ਇਹਦਾ ਅਠਾਈ ਸੌ ਰੁਪਏ।
ਇਹ ਅਠਾਈ ਸੌ ਵਧੀਆ ਨਾ।
ਐਲੂਮੀਨੀਅਮ ਦੀ ਪੁੱਠ ਵਾਲੀ ਤਾਰ ਲੱਗੀ ਹੈ ਸਾਰੀ ਨੂੰ, ਜਰ ਨਹੀਂ ਪੈਂਦੀ ਇਹਨੂੰ।
ਨਹੀਂ ਬਹੁਤ ਵਧੀਆ ਚੀਜ਼ ਬਣੀ ਪਈ ਯਾਰ।
ਤੇ ਪਿੰਜਰਾ
ਤੇ ਆ ਆਪਣੇ ਇੱਕ ਆਹ ਗੋਲ ਪਿੰਜਰੇ, ਛੋਟੇ ਪਿੰਜਰੇ ਪਏ ਸਿੰਗਲ ਵਾਲੇ, ਇਹ ਇਹਨਾਂ ਦਾ ਪ੍ਰਾਈਸ ਕੀ ਸੀਗਾ?
ਸਾਰੇ ਸਾਈਜ਼ ਹੀ ਮਿਲ ਜਾਣਗੇ ਉੱਪਰ। ਇਹ ਤਾਂ ਸੱਤ ਸੌ ਰੁਪਏ ਤੋਂ ਸਟਾਰਟ ਹੋ ਜਾਣਗੇ, ਸੋਲਾਂ ਸਤਾਰਾਂ ਸੌ ਰੁਪਏ ਤੱਕ ਪਿੰਜਰੇ ਮਿਲ ਜਾਣਗੇ। ਕੱਪੜੇ ਤਹਿ ਵਾਲੇ, ਨੈਟ ਬਣੇ ਬਣਾਏ ਨੈਟ ਮਿਲ ਜਾਣਗੇ, ਆਹ ਕੱਪੜੇ ਆ ਜਾਣਗੇ ਟਰੇਆਂ ਦਾਣਿਆਂ ਵਾਲੀਆਂ।
ਅੱਛਾ ਠੀਕ ਹੈ, ਠੀਕ ਹੈ ਬਈ। ਬਾਕੀ ਆ ਸਾਈ ਆ ਕੱਪੜੇ ਪਏ ਬਾਪੂ ਜੀ। ਤੇ ਮੰਨ ਲਾ ਸਾਈ ਸੂਈ ਸਮਾਨ ਵੀ ਬਣਾਉਂਦੇ ਬਈ ਆਪਾਂ, ਜੇ ਕਹਿ ਦਈਏ ਵੀ ਆਹ ਚੀਜ਼ ਬਣਾਉਣੀ ਆਪਾਂ।
ਕਿਸੇ ਦੁਕਾਨਦਾਰ ਨੂੰ ਚਾਹੀਦਾ ਜਿੰਨਾ ਵੀ ਮਰਜ਼ੀ ਦੁਕਾਨ ਵਾਸਤੇ ਵੀ ਮਿਲ ਜੂਗਾ, ਜੇ ਉੱਦਾਂ ਕਿਸੇ ਨੂੰ ਘਰ ਵਾਸਤੇ, ਹਾਂ ਦੁਕਾਨ ਵਾਸਤੇ, ਹਾਂ ਕਿੰਨਾ ਵੀ ਚਾਹੀਦਾ ਤੇ ਹਰ ਵਕਤ ਹੀ ਤਿਆਰੀ ਮਿਲ ਜੂਗਾ।
ਹੂੰ ਅੱਛਾ ਵੀ ਦੁਕਾਨ ਦੁਕੂਨ ਵਾਸਤੇ ਵੀ ਚਾਹੀਦਾ, ਕਿਸੇ ਨੇ ਕੁਝ ਵੀ ਕਰਨਾ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਆਪਾਂ ਨੂੰ ਯਾਰ ਚਾਹੀਦਾ ਹੀ ਮਤਲਬ ਜੋ ਆ ਡੋਲੀ ਚਾਹੀਦੀ ਨਾਲ ਹੀ ਆਪਾਂ ਨੂੰ, ਮਤਲਬ ਥੋੜੀ ਵਧੀਆ ਚ ਹੋਏ ਵੀ, ਹੈਵੀ ਚ ਹੋਵੇ।
ਕੋਈ ਨਹੀਂ, ਦਿਖਾ ਦਿਆਂਗੇ, ਸਾਰੇ ਸਾਈਜ਼ ਪਏ ਆ ਬਾਹਰ।
ਉਹ ਬਾਹਰ ਪਿਆ ਜੋ ਬਾਈ ਫਿਰ। ਬਾਕੀ ਸਮਾਨ ਸਾਰਾ ਹੀ ਜੋ ਜਵਾਕਾਂ ਵਾਸਤੇ ਪਿਆ ਨਾ ਖੇਡਣ ਖੁੱਡਣ ਨੂੰ, ਟਰੈਕ ਟੂਟ ਜਗਾੜਮੈਂਟ, ਕਿਸੇ ਨੇ ਵੀ ਆਉਣਾ ਬਈ, ਠੀਕ ਹੈ, ਕੋਟ ਸ਼ਮੀਰ ਆ ਸਕਦੇ ਹੋ ਬਈ। ਛਤਰੀਆਂ ਛੁਤਰੀਆਂ ਬਾਕੀ ਬਾਜੀ ਦੇ ਟਾਈਮ ਹੈਗਾ ਹੀ ਆਪਣਾ, ਹੁਣ ਚੱਲੀ ਜਾਂਦਾਗਾ। ਤੇ ਇਧਰ ਆਹ ਵੇਖੋ ਆਪਣੇ ਜਿਵੇਂ ਕਬੂਤਰ ਬਾਹਰ ਮਤਲਬ ਜਾਲ ਢਾਂਗੀ ਢੂੰਗੀ ਵਾਲੇ ਜਗਾੜਮੈਂਟ। ਠੀਕ ਆ, ਕੁੱਲ ਮਿਲਾ ਕੰਮ ਸਾਰਾ ਓਕੇ ਰਿਪੋਰਟ ਆ ਨਾ ਯਾਰ। ਤੇ ਚਲੋ ਹੁਣ ਚੱਲਦੇ ਹਾਂ ਘਰੇ ਆਪਾਂ। ਤੇ ਸਮਾਨ ਹੁਣ ਰੇਟ ਦੱਸਤਾ ਮੋਟਾ ਮੋਟਾ, ਮੈਂ ਚਲੋ ਇਹਨਾਂ ਵੀਡੀਓ ਬਣ ਜੂਗੀ। ਤੇ ਚਲੋ ਬਾਬੇ ਚੱਲੀਏ। ਸਾਰਾ ਕੁੱਲ ਮਿਲਾ ਕੇ ਵੀ ਫਾਇਦੇ ਵਾਲਾ ਹੀ ਆਉਂ, ਰੇਟ ਵੀ ਜਾਇਜ਼ ਆ, ਠੀਕ ਹੈਗਾ ਨਾ ਵੀ ਜ਼ਿਆਦਾ ਉਹਨਾਂ।
ਰੇਟ ਤਾਂ ਦੁਕਾਨਦਾਰਾਂ ਨੂੰ ਵੀ ਦੇਈ ਜਾਂਦੇ ਆ, ਬਹੁਤ ਪੜਤੇ ਵਾਲੇ ਰੇਟ ਰੂਟ ਤਾਂ ਆਪਣੇ,
ਠੀਕ ਹੈ, ਵੀ ਕਿਸੇ ਦੁਕਾਨਦਾਰ ਨੇ ਲੈਣਾ ਉਹ ਵੀ ਲੈ ਸਕਦਾ।
ਜਿੰਨਾ ਮਰਜ਼ੀ ਲੈਣਾ।
ਤੇ ਡਿਲੀਵਰੀ ਮਤਲਬ ਵੀ ਉਹ ਮਤਲਬ ਫ੍ਰੀ ਹੁੰਦੀ ਕਿ ਮਤਲਬ ਕਿਵੇਂ ਪੈਸੇ ਪੂਸੇ ਵਿੱਚ ਹੀ
ਇਹਦਾ ਤਾਂ ਖਰਚਾ, ਡਿਲੀਵਰੀ ਦਾ ਤਾਂ ਖਰਚਾ ਲੱਗ,
ਮਤਲਬ ਵੀ ਖਰਚਾ ਲੱਗੂਗਾ ਉਹ ਵੀ ਸਮਾਨ ਇਹ ਇੱਕ?
ਹਾਂ ਡਿਲੀਵਰੀ ਦਾ ਖਰਚਾ ਥੋੜੀ ਖਰਚੇ ਵਾਲੀ ਤਾਂ ਹੋ ਜਾਂਦੀ ਹੈ, ਜਿਹੜੀ ਸੌ ਪੰਜਾਹ ਵਾਲੀ ਹੋ ਜਾਂਦੀ ਜਿਹੜੀ ਤੇ ਪੰਜ ਸੱਤ ਸੌ ਹਜ਼ਾਰ ਰੁਪਈਆ ਖਰਚਾ ਆਉਂਦਾ, ਉਹਦਾ ਤਾਂ ਫਿਰ ਖਰਚਾ ਪੈਂਦਾ
ਹਾਂ ਹਾਂ, ਜੇ ਸਮਾਨ ਜੇ ਇਕੱਠਾ ਹੋਵੇ ਫਿਰ ਗੱਲ ਵੱਖਰੀ ਹੈ, ਉਹ ਸਿੰਗਲ ਚੀਜ਼ ਨਹੀਂ ਭੇਜ ਤੁਸੀਂ ਕੋਈ ਵੀ ਵਿੱਚ।
ਨਹੀਂ। ਉਹਦਾ ਜੇ ਕੋਈ ਡਿਲੀਵਰੀ ਕੋਰੀਅਰ ਹੋਣ ਵਾਲੀ ਚੀਜ਼ ਉਹੋ ਜਿਹੀ ਤਾਂ ਕਰੀ ਜਾਂਦੀ ਆ।
ਹਾਂ ਹਾਂ ਹਾਂ, ਵੀ ਜੇ ਕੋਈ ਮੇਰਾ ਇੱਕ ਛਤਰੀ ਆਖੇ ਵੀ ਪਹੁੰਚ ਕਰ ਦਿਓ ਵੀ, ਉਹਦਾ ਔਖਾ ਹੋ ਜਾਂਦਾ ਕਿ ਨਹੀਂ ਉਹਦਾ।
ਹਾਂ, ਉਦਾਂ ਦੀ ਆਈਟਮ ਤਾਂ ਫਿਰ ਕੋਰੀਅਰ ਵਾਲਾ ਵੀ ਨਹੀਂ ਲੈ ਕੇ ਜਾਂਦਾ।
ਹਾਂ ਹਾਂ, ਬਾਕੀ ਆਹ ਵੀ ਠੀਕ ਹੈ ਕੰਮ ਮੇਰਾ, ਓਕੇ ਰਿਪੋਰਟ ਦੇਵਾਂ। ਚੱਲ ਬਈ ਠੀਕ ਹੈ, ਮੈਂ ਤੈਨੂੰ ਤੁਹਾਡਾ ਨੰਬਰ ਲੈ ਲਿਆ ਤੁਹਾਡਾ ਮੈਂ, ਤੇ ਸਮਾਨ ਤੁਹਾਨੂੰ ਮੈਂ ਫੋਨ ਕਰ ਦੂੰਗਾ ਤੇ ਉਸ ਹਿਸਾਬ ਨਾਲ ਬਣਵਾ ਲਿਓ, ਠੀਕ ਆ।
ਕੋਈ ਗੱਲ ਨਹੀਂ, ਠੀਕ ਹੈ।
ਆ ਤੁਹਾਨੂੰ ਮੈਂ ਜਾ ਕੇ ਘੰਟੇ ਕੁ ਤੱਕ ਹੀ ਫੋਨ ਕਰਦਾ, ਠੀਕ ਆ ਬਈ। ਲਓ ਜੀ, ਤੇ ਹੁਣ ਚੱਲਦੇ ਆਪਾਂ ਘਰ ਨੂੰ ਹਨਾ, ਤੇ ਬਾਕੀ ਗੱਲਾਂ ਕਰਾਂਗੇ ਬਾਅਦ 'ਚ। ਹੁਣ ਮੈਂ ਚਲੋ ਇੰਨਾ ਬਹਾਨਾ ਵੀਡੀਓ ਬਣ ਗਈ ਤੇ ਥੰਬਨੇਲ ਕੱਢ ਲਈਏ ਨਾ ਇੱਥੋਂ ਆਪਾਂ।
ਆਹ ਵੇਖੋ ਦੁਕਾਨ ਦਾ ਸਿਸਟਮ ਆ, ਓਕੇ ਰਿਪੋਰਟ ਆ। ਚਲੋ ਆਪਣੀ ਗੱਡੀ ਖੜੀ ਉਹ ਸਾਹਮਣੇ ਤੇ ਚੱਲ ਗਏ ਆਪਾਂ। ਚਲੋ ਜੀ ਚੱਲ ਗਏ ਘਰ ਨੂੰ ਤੇ ਬਸ ਵੇਖ ਲਿਆ ਸਮਾਨ। ਸਮਾਨ ਜੀ ਇੱਕ ਗੱਲ ਹੋਰ ਬਾਬੇ ਹਨਾ, ਸਮਾਨ ਬਹੁਤ ਵਧੀਆ ਬਾਈ ਕੋਲੇ ਹਨਾ, ਤੇ ਡਿਲੀਵਰੀ ਵੀ ਕਹਿੰਦਾ ਕਰ ਦੂੰਗਾ ਮੈਂ ਲਗਭਗ ਵੀ ਜੇ ਸਮਾਨ ਜ਼ਿਆਦਾ ਹੋਇਆ ਤਾਂ ਮੈਂ ਕਰ ਦੂੰ, ਵੀ ਸਿੰਗਲ ਚੀਜ਼ ਹੀ ਨਹੀਂ। ਤੇ ਡਿਲੀਵਰੀ ਦੇ ਚਾਰਜ ਜ਼ਰੂਰ ਲੱਗਣਗੇ ਵੀ ਜਿੰਨੇ ਵੀ ਹੋਏ, ਮੰਨ ਲਾ ਵੀ ਪੰਜ ਸੌ ਹਜ਼ਾਰ ਜਿੰਨਾ ਵੀ ਹੋਇਆ ਹਨਾ, ਉਹ ਬਾਕੀ ਦੂਰ ਦੇ ਸਿਰ ਤੇ ਹੈਗਾ, ਅਗਲਾ ਚੀਜ਼ ਕਰਕੇ ਹੀ ਭੇਜੂਗਾ। ਤੇ ਹੁਣ ਚੱਲੀ ਗਏ ਆਪਾਂ, ਸਮਾਨ ਬਾਕੀ ਓਕੇ ਰਿਪੋਰਟ ਸੀ ਸਾਰਾ ਨਾ, ਤੇ ਚੱਲ ਕੇ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ ਆਪਾਂ। ਤੇ ਆ ਗਏ ਸੀ ਆਪਾਂ ਹੁਣ ਘਰੇ, ਠੀਕ ਆ, ਕੱਪੜੇ ਕੁੱਪੜੇ ਕਰ ਲਏ ਚੇਂਜ, ਤੇ ਚੋਬਰ ਨੂੰ ਸੱਦਿਆ ਵੀ ਆ ਥੋੜਾ ਕੰਮ ਆਗਾ, ਤੇ ਚੱਲਦੇ ਆ ਉਹਦੇ ਨਾਲ ਫਿਰ। ਜੀ ਕਹਿੰਦੇ ਚੋਬਰ ਵੀ ਆ ਚੁੱਕਿਆ ਹੈ। ਲਕੋਲਾ ਲਕੋਲਾ ਮੁੰਡਿਆ, ਆਸਮਾਨ ਲਕੋਲਾ, ਤੂੰ ਤਾਂ ਕਮਾਲ ਹੀ ਕਰਦੀ। ਅਗਲੀ ਵਾਰ ਤਾਂ ਅਗਲੀ ਵਾਰ ਕੀ ਹੈ ਬਾਈ?
ਮੱਚ ਕੇ। ਹਾਂ, ਇਹ ਤਾਂ ਠੰਡਾ ਬਈ।
ਅੱਛਾ ਦੁਕਾਨ ਤੋਂ ਆਇਆ ਤੇ ਚੇਪੀ ਪਰ
ਹਾਂ, ਠੰਡਾ ਖਾ ਕੇ ਵੇਖ ਲੈ ਆਪਣਾ।
ਹਾਂ ਠੰਡਾ ਵਾਕਈ ਠੰਡਾ ਹੀ ਹੈ ਨਾ, ਝੱਗ ਬੰਦੀ ਹੈ ਨਾ।
ਠੰਡਾ ਨਾ।
ਤੇ ਹੋਰ ਸੈੱਟ ਕੰਮ ਜਮਾ ਓਕੇ ਜਮਾ ਠੀਕ ਹੈ ਜੀ, ਓਕੇ ਹੈ।
ਓਕੇ ਜਮਾ, ਓਕੇ ਜਮਾ।
ਤੇ ਆ ਗਏ ਇੱਧਰ ਆਪਣੀ ਹਵੇਲੀ 'ਚ, ਇੱਧਰ ਚੋਬਰ ਵੀ ਆਇਆ ਹੋਇਆ, ਨੂਰ ਜਾਨ, ਨੂਰ ਜਾਨ ਆਈ ਹੋਈ ਹੈ, ਤੇ ਆਪਣਾ ਲਿਓ ਅੰਦਰ ਬੈਠਾ ਹੋਇਆ, ਠੀਕ ਹੈ।
ਨਹੀਂ
ਤੇ ਹੁਣ ਤਾਂਸ ਦੀ ਇੱਕ ਮਿੱਤਲ ਲਾ ਲਈ ਅਸੀਂ, ਤੇ ਹੁਣ ਮੁੰਡੇ ਨੂੰ ਦੋ ਰਹਿ ਗਏ ਸੀ, ਇਹਨੂੰ ਯਰਕ ਲਾਉਂਦਾ ਨਹੀਂ।
ਗੇਮ ਕਿਹੜੀ
ਤੇ ਹਾਂ
ਹਾਂ ਬਈ, ਗੇਮ ਸਿਖਾ ਕੇ ਉਹ ਪਤਾ
ਗੇਮ ਸਾਰਿਆਂ ਨੂੰ ਦੱਸ ਦਿੱਤੀ ਮਨਪ੍ਰੀਤ ਨੇ ਸਾਰੀ ਦਿਖਾਤੀ ਸੀਗੀ, ਤੇ ਆਪਾਂ ਯਰਕਲਾ ਖੇਡਦੇ ਆ ਨਾ ਆਪਾਂ।
ਗਲਤ ਕੀਤਾ ਯਾਰ ਇਹਨੇ ਕਈ ਗਲਤ।
ਚੋਬਰ ਦੀ ਦੁਕਾਨ ਤੇ ਚੱਲ ਗਏ ਤੇ ਖਾਣ ਪੀਣ ਨੂੰ ਸਮਾਨ ਵੀ ਲਈ ਆਉਣਾ ਫਿਰ ਹਨਾ। ਕਰੇਗਾ ਅੱਜ ਤੂੰ ਫੰਕਸ਼ਨ? ਕਰੇਗਾ ਫੰਕਸ਼ਨ ਕਰੇਗਾ ਕਿ ਨਹੀਂ ਕਰਦਾ? ਹਾਂ ਹਾਂ ਕਿ ਨਾ?
ਕਾਹਦਾ ਇਹ?
ਮਤਲਬ ਵੀ ਠੰਡਾ ਠੰਡਾ ਪੀ ਲਾਂਗੇ।
ਠੰਡਾ ਠੰਡਾ ਪੀਣਾ।
ਚੱਲ ਫਿਰ ਚੱਲ ਗਏ ਦੁਕਾਨ ਤੇ, ਖਾਣ ਪੀਣ ਬਾਬੇ ਲੈ ਗਏ ਸਮਾਨ, ਤੇ ਫਿਰ ਵੀ ਉਹ ਖੜ ਜਾ ਮਾਰ ਫੋਨ ਤੇ ਜਾਏ।
ਨੂੰ ਭੇੜ ਹੋਏ ਛੇਤੀ ਛੇਤੀ।
ਤੇ ਹੁਣ ਇੱਥੇ ਚੋਪਰ ਲਾਈ ਦਾ ਫੋਨ ਚਾਰਜ ਤੇ ਆਪਾਂ ਲਾ ਦਈਏ ਟਾਈਮ ਲੈਪਸ ਹਨਾ, ਤੇ ਖੇਡਦੇ ਆ ਤਾਂ ਆਪਾਂ ਤਿੰਨੇ ਆ, ਤਿੰਨੇ ਲਾਵਾ ਮੋੜ ਚਕਾ। ਤੇ ਆਇਆ ਬੈਠ ਚੋਬਰਾ, ਫੋਨ ਲਾ ਚਾਰਜ ਲਾ ਦੇ ਆਪਦਾ ਤੇ ਖੇਡ ਗਏ।